ਲੋ ਜੀ ਬਾਈ, ਮਿਲਾ
ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਆ ਤੂੰ ਵੀ ਮੀਂਹ ਚ ਆਇਆ ਹੋਇਆ ਅੱਜ, ਹੈਂ? ਬਾਕੀ ਬਾਈ ਲੱਗੇ ਬਾਈ ਵੱਢਣ, ਮੀਂਹ ਪੈ ਰਿਹਾ। ਮਿਲੋ ਇੱਧਰ ਚੀਨੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਚੀਨੇ, ਲੇਟ ਏ ਕਰਤਾ ਕੰਮ ਤੁਸੀਂ।
ਬਸ ਕਿਆ ਕਰੀਏ ਬਾਈ, ਤੁਹਾਨੂੰ ਪਤਾ।
ਚਾਹ, ਮੈਂ ਚਾਹ ਲਿਆਉਂਦਾ, ਲਿਆਉਂਦਾ, ਵੱਢ ਤੂੰ। ਠੰਡਾ ਪੀਣਾ ਕਿ ਚਾਹ? ਕਿਵੇਂ ਟੱਪਦਾ ਤੇਲਾ? ਕਿਹਨੇ ਕਿਹਾ ਪੀਣਾ ਚਾਹ? ਠੰਡਾ ਮੌਸਮ ਆਉਣਾ।
ਠੰਡਾ ਜਿਹੜਾ ਕੋ ਮਰਜ਼ੀ ਲਿਆ, ਉਹ ਤਾਂ ਸਭ ਕੁਝ ਹਾਜ਼ਮ ਆ ਉਹਨੂੰ। ਹਾਂ। ਜੇ ਠੰਡਾ ਲਿਆ ਤਾਂ ਠੰਡਾ ਹੀ ਪੀ ਲੈਣਾ ਬੋਤਲੇ।
ਹਾਂ। ਚੱਲ ਦੇਖਦੇ ਆ। ਬਾਕੀ ਬਾਈ ਇਹ ਪਿੰਡ ਰਹਿੰਦੀ ਸੀ ਆਪਣੀ ਥੋੜੀ ਜਿਹੀ ਜਗ੍ਹਾ, ਸਰੋਂ ਮਰ ਕੇ ਮਰ ਲਈ ਤੀ ਉਰੇ, ਕਣਕ ਬੀਜਤੀ ਤੀ ਆਪਾਂ ਨੇ। 1.5 ਕੁ ਵਿੱਘਾ ਜਗ੍ਹਾ ਏ। ਰਾਤ ਵੱਢਣੀ ਸੀ, ਰਾਤ ਮੰਡ 'ਚ ਅਸੀਂ ਲੇਟ ਹੋ ਗਏ।
ਮੰਡ 'ਚ ਬਹੁਤ ਲੇਟ ਹੋ ਗਏ।
ਹਾਂ, ਕਾਲਾ ਚਾਚਾ
ਜੇ ਕਹਿੰਦਾ ਜਾਣ ਲੱਗੇ ਵੱਢਦੇ ਤੇ ਠੀਕ ਰਹਿੰਦੇ।
ਹਾਂ, ਕਾਲਾ ਚਾਚਾ ਕਹਿੰਦਾ ਸਵੇਰੇ ਵੱਢ ਦੂੰਗੇ। ਉਹ ਸ਼ਾਇਦ ਸਵੇਰੇ ਹੁਣ ਮੀਂਹ ਆ ਗਿਆ, ਰਾਤ ਯਾਦ ਨਹੀਂ ਤਾਂ ਵੀ ਮੀਂਹ ਹੈ, ਤਾਰੇ ਨਿਕਲੇ ਵੇ ਤੇ ਰਾਤ। ਚਲੋ ਹੁਣ ਦੇਖਦੇ।
ਗਲਤੀ ਕਰੀ, ਕੱਲ ਪਹਿਲਾਂ ਉੱਧਰ ਵੱਢਿਆ ਏ, ਫੇਰ ਦੁਬਾਰਾ ਉੱਥੇ ਵੱਢਦੇ ਆ, ਤਿੰਨ ਚਾਰ ਕਿੱਲਾ ਜ਼ਮੀਨ ਜਿਹੜੀ।
ਕੱਲ ਮਸ਼ੀਨ ਵੀ ਖਰਾਬ ਕਰੀ ਗਈ ਜੀ ਥੋੜੀ ਜਿਹੀ।
ਨਹੀਂ, ਅਸੀਂ ਨਾ ਜ਼ਿਆਦਾ ਉੱਤੇ ਵੱਢ ਗਏ ਤੇ ਆਪਣੇ ਨਿੰਮੇ ਬਾਈ ਨਾਲ ਤੇ। ਹਾਂ। ਅਸੀਂ ਕਿਹਾ ਵੀ ਚੱਲ ਨਾਲ ਅਸੀਂ ਆਪਣੇ ਦੀ ਕੱਢ ਦਿੰਦੇ ਆ।
ਹਾਂ, ਫੇਰ?
ਇਹ ਕਹਿੰਦਾ ਨਹੀਂ, ਪਹਿਲਾਂ ਇੱਧਰ ਲਿਆਓ।
ਕੌਣ ਕਹਿੰਦਾ?
ਕਾਲਾ ਬਾਈ।
ਲੈ, ਉਹ ਆਪਣੇ ਦੀ ਵੱਢ ਦਿੰਦੇ, ਇਹਨਾਂ ਦੀ ਵੱਢ ਦੇਣੀ, ਮਿਰਚੀ ਦੀ ਵੱਢ।
ਪਤਾ ਨਹੀਂ ਕਿਆ ਕਰਿਆ ਇਹਨਾਂ ਨੇ। ਮਾਲ ਬਾਈ ਨਰਮ ਆ ਜਮਾਂ ਹੀ, ਦਾਣਾ ਹੁੰਦਾ ਹੋਣਾ, ਮੀਂਹ ਪੈਂਦਾ।
ਵੱਢ ਹੁੰਦੀ ਭਾਈ, ਕਾਲੇ ਵਾਲੀ ਮਸ਼ੀਨ ਆ, ਮੀਂਹ ਪੈਂਦੇ ਵੱਢਦੀ ਆ ਇਹ। ਹਾਂ। ਸੁੱਕੇ ਮਾਨੀ ਵੱਢਦੀ ਸਾਡੀ ਇਹ।
ਘਰ ਦੀ ਮਸ਼ੀਨ ਆ, ਦੋ ਦੋ ਵਾਰ ਕੱਢਦੇ।
ਗਿੱਲੇ ਵੱਢਦੀ।
ਉਹ ਵੱਢ ਦੇਣੀ ਤੀ ਜੀ ਹੁਣ ਨੂੰ, ਬੈਰਿੰਗ ਟੁੱਟਿਆ ਪਤਾ, ਰਾਤ ਗੌਰ ਨਹੀਂ ਕਰੀ ਅਸੀਂ।
ਦੋ ਦੋ ਵਾਰ ਕੱਢਦੇ ਨਹੀਂ, ਘਰ ਦੀ ਮਸ਼ੀਨ ਹੈ।
ਰਾਤ 10 ਵਜੇ ਫੋਨ ਕਰਨ, 11 ਵਜੇ ਕਹਿੰਦੇ ਵੱਢਤੀ ਆ, ਮੈਂ ਹੁਣ ਨਹੀਂ, ਮੈਂ ਬਣਾ ਲਿਆ ਹੁਣ, ਮੈਂ ਬਣਾਉਂਗਾ।
11 ਵਜੇ ਬਣਾ ਲੈਣੀ ਸੀ, ਠੀਕ ਤਾਂ।
ਰਾਤ ਮੰਡ 'ਚ ਵੀ ਲੇਟ ਹੋ ਗਏ ਜੀ, 10 ਵੱਜ ਗਏ ਸਾਨੂੰ।
10 ਵੱਜ ਗਏ।
ਮੈਂ ਤੂੰ ਰਹਿਣ ਦੇ ਹੁਣ।
ਉਰੇ ਪੰਗਾ ਹੋਰ ਆ, ਇੱਥੇ ਪਾਣੀ ਵੜ ਜਾਂਦਾ ਉਰੇ ਆ ਕੇ। ਹੋਰ ਗੱਲ ਕੁਝ ਨਹੀਂ ਹੈਗੀ। ਇੱਥੇ ਥੋੜਾ ਜਿਹਾ ਮੀਂਹ ਪੈ ਗਿਆ, ਇੱਥੇ ਪਾਣੀ ਆ ਜਾਣਾ ਸਾਰਾ ਹੀ। ਚੱਲ ਵੱਢ ਹੋ ਗਈ, 2 ਕਿੱਲੇ ਦੇ ਹੈਗੇ।
ਬੋਲਦੀ ਆ ਮਸ਼ੀਨ।
ਇਹਨੇ ਬੋਲਣਾ ਨਹੀਂ, ਇਹ ਤਾਂ ਘੱਟ ਘੱਟ ਕਰ ਲਾ ਹੁਣ।
ਘੱਟੇ ਚੱਲਦਾ। ਗਿੱਲੇ 'ਚ ਵੱਢਣੀ ਪੈ ਗਈ ਆ ਤਾਂ। ਚੱਲ ਜਿਹੜੇ ਇਕੱਠੇ ਹੁੰਦੇ ਆ ਕਰ ਲੈ, ਧੁੱਪ ਲਵਾ ਲੂੰਗੇ ਥੱਲੇ ਖੋਲ ਕੇ।
ਧੁੱਪ ਦੀ ਤਾਂ ਲੋੜ ਹੀ ਨਹੀਂ।
ਹਾਂ।
ਧੁੱਪ ਤਾਂ ਪਈ ਆ ਇਹ।
ਮੈਂ ਕਹਿੰਦਾ ਤੂੜੀ ਦੀਆਂ ਦੋ ਟਰਾਲੀਆਂ ਬਣ ਜਾਣੀਆਂ।
ਆ ਤੂੜੀ ਤਾਂ ਮੇਰੀ ਬਣ ਜਾਣੀ।
ਉੱਤੇ ਵੀ ਲਾਣ ਬਹੁਤ ਆ ਮੰਡ
ਹਾਂ, ਮੰਡ ਜੀ। ਇਹ ਉੱਤੇ ਵੀ ਜ਼ਿਆਦਾ ਜੀ ਨੇ। ਹਲੇ ਉੱਥੇ ਮਾੜਾ ਮੋਟਾ ਹੋ ਗਿਆ, ਇਹ ਉੱਤੇ ਵੀ ਜ਼ਿਆਦਾ ਦੇ ਤਾਂ ਸਹੀ।
ਮੈਂ ਕਹਿੰਦਾ ਤੂੜੀ ਵਾਲੀ ਵੀ ਲਿਆ, ਪਾੜੀ ਵੀ ਨਾਲ ਵਿੱਚ। ਤੂੜੀ ਵਾਲੀ ਵੀ ਪਾੜ ਦੇ। ਬਸ ਉਹ ਮੀਂਹ ਪਈ ਆ।
ਉਹ ਮੀਂਹ ਪੈਂਦਾ, ਮੀਂਹ।
ਹੈਂ?
ਮੀਂਹ ਪੈਂਦਾ, ਇਹ ਵੀ ਦੇਖਦੀ ਆ।
ਹਾਂ, ਹਾਂ। ਉਹ ਕਿਆ ਬੋਲਦਾ?
ਲੋ ਜੀ ਬਾਈ, ਨਿਬੜਿਆ ਕੰਮ। ਬਹੁਤ ਜੋਰਾਂ ਸ਼ੋਰਾਂ ਪਰ ਕੰਮ ਚੱਲਦਾ।
ਚੱਲ।
ਲੈ ਬਈ ਓਏ।
ਕੰਮ ਨਹੀਂ ਸਾਡੇ ਕੋਲ, ਖੁੱਲੇ ਕੱਪੜੇ ਆ।
ਕਾਲਾ ਕਾਲਾ ਖਾਵਾ ਸਾਡੇ ਬ੍ਰੈਡ, ਬ੍ਰੈਡ ਸਾਡੇ ਬ੍ਰੈਡ ਖਾਤੇ। ਸੁੱਕੀ ਕਣਕ ਵੱਢੀ ਆ।
ਨਾ, ਨਾ। ਖਾਸੀ ਕਣਕ ਹੋ ਗਈ। ਮੈਂ ਕਹਿੰਦਾ ਸਾਲੀ 4 ਕੁਇੰਟਲ ਹੋ ਗਈ ਹੋਣੀ ਇਹ। ਬਸ ਜੀ ਬਸ ਬਾਈ, ਨਿਬੜਿਆ ਕੰਮ। ਮੀਂਹ ਪੈ ਰਿਹਾ ਜੀ, ਕਣੀਆਂ ਦੇਖੋ ਪੂਰੀਆਂ ਨੇ। ਬੰਦੇ ਪਹੁੰਚੇ ਨੇ। ਬਸ। ਇਹ ਚ ਬੀਜ ਬਹੁਤ ਜੁੜੇ ਹੋਏ ਤੇ ਇਹਦਾ ਸਿੰਬਰ ਕੇ ਵਾਲਾ ਤਾਂ ਬਾਅਦ ਮੈਂ। ਮੈਂ ਕਿਹਾ 4 ਕੁਇੰਟਲ ਹੋ ਗਈ ਹੋਣੀ ਜੀ। ਹੈਂ? 4 ਕੁਇੰਟਲ ਤਾਂ ਹੋ ਗਈ ਜੀ, 4 ਕੁਇੰਟਲ।
ਲੱਗ ਗਿਆ ਨਾ ਪਤਾ।
ਉਹ ਦੇਖੀ ਚੀਨੇ, ਲੈ ਲੈ, ਹਿੱਲਿਆ ਬਈ ਆ।
ਇੱਕ ਮਿੰਟ ਖੜੇ, ਚਾਹ ਪੀ ਲਈ।
ਉਹ ਪਾਈ ਇਹਨੂੰ ਆਪ।
ਚਾਹ ਪੀ ਲੈ।
ਹੋ ਗਿਆ ਬ੍ਰੈਡਾਂ ਦਾ। ਹੋਰ ਕੋਈ ਘਾਟ ਨਹੀਂ।
ਬੇਟਾ ਕਰੀ ਮਾੜਾ ਗਾਹਾਂ ਟਰੈਕਟਰ। ਐਂ ਤੋਰ ਦੇ। ਆਹੋ, ਮੀਂਹ ਚ ਵੱਢਣੀ ਤੁਸੀਂ। ਉਹ ਵਧੀਆ ਰਿਹਾ, ਰਾਤ ਵੱਢ ਗਿਆ 5 ਕਿੱਲੇ। ਰਾਤ ਵੱਢ ਕੇ ਆਏ ਤੇ ਜੀ ਉਹਦੀ। ਮੈਂ ਕਿਹਾ ਮੈਂ ਵੱਢ ਲੈ। ਰਾਤ ਆਹ ਰਹਿ ਗਿਆ ਪਲਾਟ।
ਆਹੀ ਦੁਬਾਰਾ ਵੱਢਣਾ ਪਿਆ ਹੈ ਦੋ ਦੋ ਵਾਰੀ ਹੁਣ।
ਕੁਝ ਨਹੀਂ ਆਂਦਾ।
ਕੁਝ ਨਹੀਂ ਕਰੀ ਜਾਵੇ।
ਉਹ ਬੈਕ ਲਾ ਦੇ।
ਜੀ ਬਾਈ, ਕਣਕ ਵਢਾ ਲਈ ਤੀ ਆਪਾਂ ਨੇ ਸਵੇਰੇ, ਤੇ ਹੁਣ ਖਾਲ ਲੱਗੇ ਹੋਏ ਬਾਈ ਖੁਰਚਣ ਆ, ਉਹ ਬਰਸੀਨ ਨੂੰ ਪਾਣੀ ਲਾਉਣਾ ਥੋੜਾ ਜਿਹਾ ਮੱਕੀ ਬੀਜਣ ਵਾਸਤੇ। ਇਹਦੇ 'ਚ ਵੀ ਮੱਕੀ ਬੀਜਣੀ ਆ ਤੇ ਖਾਲ ਤੇ ਪਾਣੀ ਲੱਗਣਾ ਹੁਣ ਇਹਨੂੰ। ਖਾਲ ਸਾਫ਼ ਕਰਨ ਲੱਗੇ ਹੋਏ ਆ।
ਸਤਿ ਸ੍ਰੀ ਅਕਾਲ ਜੀ।
ਕਣਕ ਵੱਢੀ ਭਾਈ, ਮੀਂਹ ਪੈਂਦੇ ਸਵੇਰੋਂ। ਉਧਰ ਟੀਨਾਂ 'ਤੇ ਪਾਣੀ ਗਿਰੇ ਟੱਪ ਟੱਪ, ਉਧਰ ਮਸ਼ੀਨ ਚੱਲੇ ਉਰੇ। ਸਾਨੂੰ ਆਏਂ ਦਾ ਵੀ ਜੇ ਮੀਂਹ ਜ਼ਿਆਦਾ ਪੈ ਗਿਆ, ਇੱਥੇ ਪਾਣੀ ਵੜ ਜਾਣਾ ਆ ਕੇ। ਆ ਸਾਰੀਆਂ ਟੀਨਾਂ ਜਿੰਨੀਆਂ ਆਈਆਂ, ਸਾਰਾ ਪਾਣੀ ਉਰੇ ਇਕੱਠਾ ਹੋ ਜਾਂਦਾ।
ਗਲੀ ਦਾ ਵੀ ਪਾਣੀ ਆ ਜਾਂਦਾ ਇੱਧਰ ਨੂੰ।
ਪੈਂਦੇ ਪੂੰਦੇ ਹਟਿਆ ਵੀ 1 ਵਜੇ ਮੈਂ ਕਹਿੰਦਾ। 1 ਵਜੇ ਹਟਿਆ, ਕਿਣਮਣ ਕਾਣੀ ਹੁੰਦੀ ਪਿਆ ਤਾਂ ਹੈ ਨਹੀਂ, ਉਸ ਦਾ ਪਤਾ ਨਹੀਂ ਜਾਣ ਦਿੱਤਾ।
ਚੱਲ ਪਿਆ ਘੱਟੇ, ਇੰਨਾ ਨਹੀਂ ਹੈਗਾ। ਆਹੋ।
ਨਾ ਅੱਜ ਮਸ਼ੀਨ ਚੱਲੀ ਆ, ਨਾ ਤੂੜੀ ਵਾਲੀ ਚੱਲੀ, ਦੂਈ ਮਸ਼ੀਨ।
ਸਲਾਬੀ
ਬੜੀ ਨੇ ਤੇ ਬੜੀ ਵੀ ਨਹੀਂ ਚੱਲੀ। ਥ੍ਰੈਸ਼ਰ ਨਹੀਂ ਚੱਲੇ। ਹਾਂ, ਸੋਹਣਾ ਸਾਫ਼ ਹੋ ਗਿਆ, ਫੇਰ ਬੱਦਲ ਜਿਹੇ ਨਿਕਲਣ ਲੱਗ ਗਏ ਮੋਟੇ ਮੋਟੇ ਜਿਹੇ। 10 ਕੁ ਦਿਨ ਦੇ ਸਾਰਾ ਕੁਝ ਲੋਟ ਆ ਜਾਣਾ। ਐ ਮੈਂ ਬੀਜਣੀ ਆ ਮੱਕੀ ਭਾਈ। ਮੈਂ ਕਿਹਾ ਉਹਦੇ ਨਾਲੇ ਕਰ ਦੂੰਗੇ ਇਹਨੂੰ ਤਿਆਰ।
ਲੱਗਣਾ ਬਾਈ ਲੇਟ ਸਾਰਿਆਂ ਨਾਲ ਤੇ ਜੀਰੀ ਦਾ, ਜਾਨੂੰ ਮੱਕੀ ਹੋ ਜਾਣੀ।
ਇਹ ਖੇਤ ਸਭ ਤੋਂ ਬਾਅਦ ਲੱਗਣਾ।
ਇਹ ਲੱਗਣਾ ਜਾ ਕੇ
ਅਖੀਰ ਚ, ਜਾਂ ਸਾਰੀਆਂ ਜੀਰੀਆਂ ਲੱਗ ਗਈਆਂ।
ਹਾਂ, ਜੁਲਾਈ ਦੇ ਐਂਡ ਉਂਡ ਚ ਲੱਗਣਾ ਜਾ ਕੇ।
ਹੁਣ ਇਹਦੇ ਮੈਂ ਉਹ ਖੰਭੇ ਥਾਈਂ ਪਨੀਰੀ ਨੂੰ ਰੱਖ ਲੈਣਾ, ਉੱਥੇ ਹੀ ਆਏ। ਉਹ ਖੰਭੇ ਥਾਈਂ ਹੋ ਜੂਗਾ ਵੀ 10-15 ਕਿੱਲਿਆਂ ਦੀ ਨਾ।
ਹਾਂ, ਇੱਥੇ ਤੱਕ ਹੋ।
ਇੱਥੇ ਤੱਕ ਨਾ। ਬਾਕੀ ਤੇਰਾ ਪਰਾਂ ਵੀ ਮੱਕੀ ਬੀਜਣੀ, ਆ ਵੀ ਮੱਕੀ ਬੀਜਣੀ ਸਾਰੀ। ਵੱਢੂਗੇ ਡੰਗਰ ਬੁੱਲੇ ਫਿਰ। ਠੀਕ ਨਹੀਂ? ਹੋਰ ਰੱਖਿਆ।
ਬਾਕੀ ਕਣਕ ਬੀਜ ਸੋਹਣਾ ਹੋ ਗਿਆ।
ਹੈ?
ਮੈਂ ਕਣਕ ਸੋਹਣੀ ਨਿਕਲੀ ਉਰੇ ਤੇ।
ਝਾੜ ਤਾਂ ਸੋਹਣਾ ਨਿਕਲਿਆ ਇਹਦਾ ਕਣਕ ਦਾ।
ਨਾਲੇ ਲੇਟ ਤੀ।
ਬਾਕੀ ਕੱਲ੍ਹ ਨੂੰ ਪਤਾ ਲੱਗ ਜਾਣਾ ਕਿ ਤੋਲਣੀ ਆ ਇਹ, ਵੀ ਕਿੰਨੀ ਨਿਕਲੀ ਆ। ਦੇਣੀ ਉਹ ਇਹੀ ਦੇ ਦੇਣੀ, ਸਾਫ਼ ਆ ਕਣਕ ਐ ਨਾਲੇ।
ਇਹੀ ਤੋਲਣੀ ਆ, ਹੋਰ
ਹੈਂ? ਆਹੀ ਦੇ ਦੇਣੀ ਉੱਪਰ ਤੇ। ਇਹ ਬੰਦੇ ਨੂੰ ਦੇਣੀ ਆ ਕਣਕ ਇਹ, ਨਾਲੇ ਦਾਣਾ ਵੀ ਵਧੀਆ ਹੈ ਨਾ। ਹੈ ਕਿ ਨਹੀਂ? ਹੋਰ ਕਿਆ। ਟਰੈਲੀ ਦੇ ਆ, ਮੈਂ ਕਹਿੰਦਾ ਡੇਢ ਟਰੈਲੀ ਬਣ ਜਾਣੀ ਉਰੇ ਤੂੜੀ ਦੀ।
ਆਰਾਮ ਨਾਲ।
ਹੈਂ?
ਆਰਾਮ ਨਾਲ।
ਲਾਣ ਬਹੁਤ ਆ, ਸਵੇਰੇ ਨੂੰ ਦੇਖਤਾ ਸਹੀ ਤੂੰ। ਬੱਲ ਤਾਂ ਐ ਪਈ ਆ, ਦੇਖ ਲੈ। ਵੀ ਜਿੱਕਣਾ ਥੋੜੀ ਵਿੱਚ ਦਾਣੇ ਵਿੱਚ ਉਹਦੇ ਕੁਝ ਨਹੀਂ ਹੈਗਾ, ਵਿੱਚ ਖਾਲੀ ਪਈ ਆ।
ਦਾਣੇ ਦਾਣੇ ਕੱਢ ਲਏ।
ਦਾਣੇ ਦਾਣੇ ਕੱਢ ਲਏ, ਬੱਲ ਬੱਲ ਰਹਿ ਗਈ। ਤੂੜੀ ਬਣਦੀ ਆ ਇੱਕਣੇ ਹੀ। ਜੇ ਰਾਤ ਨੂੰ ਬਣਾ ਲੈ, ਕਾਲੇ ਦੇ ਵੀ ਉੱਥੇ ਪੂਰਾ ਲਾਣ ਹੋਣਾ ਹਨਾ।
ਬਹੁਤ ਲਾਂਗਾ ਹੈ।
ਬਹੁਤ ਲਾਂਗਾ ਹੋਣਾ ਉੱਥੇ ਤਾਂ।
ਉਹਦੀ ਵੀ 10 ਵਜੇ ਵੱਢ ਕੇ ਲਿਆਏ ਮੈਂ, ਵਧੀਆ ਰਹਿ ਗਿਆ ਤੂੰ।
ਵਧੀਆ ਰਹੇ।
ਹੋਰ ਨਹੀਂ ਵੱਢ ਨਹੀਂ ਕਿ ਹੋਣੀ ਅੱਜ।
ਵੱਢ ਤਾਂ ਆਪਣੀ ਵੀ ਹੋਣੀ, ਰਾਤ ਮਾਹੀ ਕੰਧਾ ਮਾਰ ਗਿਆ।
ਚੱਲ ਹੁਣ ਵੱਢ ਹੋ ਗਈ। ਹੁਣ ਵੱਢੇ ਹੋ ਗਈ ਦਿਨ ਮਾ।
ਹੋਰ ਕਿਆ। ਨਹੀਂ, ਇਹ ਸਾਫ਼ ਹੋਣੀ ਹੁਣ, ਉੱਪਰ ਤੇ ਸਾਫ਼ ਕਰੀ ਜਾਈ ਵੱਟ ਨੂੰ। ਕਹਿ ਰਿਹਾ ਨਾ ਦੇ, ਉਹ ਉੱਥੇ ਹੀ ਬਣਾ ਲੈਣੀ।
ਆਹੀ ਖਾਲ ਤੇ ਕਿਆਰੀਆਂ ਬਣਾ ਦੇਣੀ ਇੱਧਰ ਨੂੰ ਪਨੀਰੀ ਦੀ।
ਇੱਧਰ ਨੂੰ ਬਣਾਉਣੀਆਂ ਏ। ਇੰਨੀ ਜਗ੍ਹਾ ਛੱਡ ਦੇਣੀ ਛੌਰੇ ਵਾਲੀ ਆ। ਆਹ ਇੰਨੀ। ਇੰਨੇ ਇੱਥੇ ਛੱਡ ਕੇ ਨਾ ਦੋ ਗੱਠੇ ਲਾਗ ਲਾਗ। ਇੱਧਰ ਸਾਰੀ ਪਨੀਰੀ ਬੀਜਣੀ ਆ ਏ। ਉਹ ਤਾਂ ਖਾਂਚ ਥਾਈਂ ਬੀਜ ਦੇਣੀ ਜਿੱਥੇ ਖਾਂਚ ਹੈ। ਇਹਦਾ ਪਾਣੀ ਫਿਰ ਇੱਧਰ ਨੂੰ ਉਤਰ ਜਾਣਾ ਪਨੀਰੀ ਦਾ, ਉੱਧਰ ਨੂੰ ਉਤਰ ਕੇ ਕਰਨਾ। ਹੈਨਾ?
ਹਾਂ, ਆਰਾਮ ਨਾਲ।
ਹੋਰ ਕਿਆ।
ਮੈਂ ਤਾਂ ਕਹਿੰਦਾ ਯਾਰ ਮੱਕੀ ਦਾ ਵੀ ਪਤਾ ਕਰੀਏ ਰੇਟ ਦਾ।
ਤੈਨੂੰ ਕਹਿੰਦਾ ਤਾਂ ਹੈਗਾ, ਕਰ ਲੈ।
ਰੇਹ ਰੂ ਪਾ ਕੇ ਛੱਡ ਦੂੰਗੇ ਖੇਤ ਨੂੰ।
ਤੂੰ ਮੇਰੀ ਗੱਲ ਸੁਣ, ਜਿੱਦਾਂ ਤੂੰ ਕਰਦਾ ਐ ਨਾ ਕਰ ਇਹਨੂੰ ਫਿਰ ਹੁਣ। ਇਹਨੂੰ ਮਾਰ ਵਗਾ ਕੇ ਵਿੱਚ।
ਖੇਤ 'ਚ।
ਸਣੇ ਮਿੱਟੀ।
ਖੇਤ 'ਚ।
ਹਾਂ, ਇੱਥੇ ਤਾਂ ਫਿਰ ਇਕੱਠਾ ਹੋ ਜਾਣਾ ਇਹਨੇ, ਐਂ ਮਾਰ। ਜੇ ਹੁਣ ਤੂੰ ਉਰੇ ਇੱਕ ਨਾ ਡੋਲ ਪਰ ਰੱਖੀ ਗਿਆ, ਫਿਰ ਇਹਦਾ ਫਾਇਦਾ ਕਿਆ ਸਾਫ਼ ਕਰੀ ਦਾ? ਐਂ ਮਾਰ ਇਹਨੂੰ ਦੂਰ ਨੂੰ ਚੱਕ, ਇੱਥੇ ਕਿਆ ਕੋਈ ਹੈਗਾ ਹੁਣ? ਸਾਫ਼ ਕਰਕੇ ਮਾਰ ਐਂ ਦੂਰ ਥਾਈਂ। ਇਕੱਠੀ ਥਾਂ ਤੇ ਰੂਟਾਵੀਟਰ ਵੀ ਨਹੀਂ ਲੱਗਣਾ। ਐਂ ਸੱਟ ਖੜਾ ਕੇ। ਕੱਖ ਕੰਡਾ ਸਾਰਾ ਸੁੱਕ ਸੱਕ ਜਾਣਾ ਇੱਕ ਨੇ।
ਲੱਗ ਗਏ ਬਾਈ ਰੇੜੂਏ। ਰਹਿ ਰਾਸ ਲੱਗ ਗਈ ਪਿੰਡ ਪਿੰਡ। ਹੁਣ ਦੋ ਵਕਤ ਮਿਲਦੇ। ਸ਼ਾਮ ਦੇ ਵੱਜ ਗਏ 6:30। ਸ਼ਾਮ ਦੇ ਕੋਈ 6:30। ਸੁੰਡੀ ਨਹੀਂ ਦੇਖਦੀ ਯਾਰ ਵੀ ਮਸ਼ੀਨ ਪਰ।
ਹਲੇ ਦਿਖੂਗੀ ਉਹ ਹਲੇ।
ਹੈਂ?
ਰਗੜ ਸਪਰੇਅ ਕਰੀ ਤਾਂ ਹੈਗੀ, ਹੁਣ ਕਦੇ ਦਿਖਣੀ ਰਗੜ ਹੋ ਗਈ। ਹਾਂ। ਆਗਾ ਚਲਾ ਲਿਆ।
ਸਾਲਾ ਆਵੇ ਚੱਲੀਆਂ ਤਾਂ ਨਾਲੀ ਮਾ ਗਿਰ ਗਿਆ ਵਿੱਤੇ। ਮੈਨੂੰ ਆ ਗਿਆ ਫੋਨ।
ਪਾਣੀ 'ਚ ਗਿਰ ਗਿਆ?
ਹਾਂ, ਮੈਨੂੰ ਦੱਸਦਾ।
ਨਾ, ਨਾ, ਗਿਰ ਗਿਆ ਪਾਣੀ ਬਾਹਰ।
ਉਹ ਕੁਛ ਨਹੀਂ ਹੋਇਆ। ਇਹ ਨਾ ਕਿਆ ਕਰੇ, ਮੈਂ ਫੋਨ ਲਾਇਆ ਮੇਰਾ ਕੰਨ ਨੂੰ। ਸਾਲਾ ਮੋਟਰਸਾਈਕਲ ਦਾ ਬੈਲੈਂਸ ਹਿੱਲ ਗਿਆ, ਕੰਨ ਇੱਥੇ ਤੇ ਨਿਕਲ ਗਿਆ ਮੋਢੇ ਤੇ ਆਏਂ। ਨਿਕਲਿਆ ਸਾਲਾ ਸਿੱਧਾ ਨਾਲੀ 'ਚ ਗਿਆ। ਬਾਬਾ ਫਟਾਫਟ ਮੋਟਰਸਾਈਕਲ ਕੱਢ ਲਿਆ ਜਦੇ। ਚੱਲ ਪਿਆ, ਚੱਲਦਾ ਉੱਕਣਾ ਹੀ ਠੀਕ ਹੈ ਸਾਰਾ ਕੁਛ। ਮੈਂ ਤਾਂ ਮਹਾ ਗਿਆ ਵੀ ਇਹ ਫੋਨ। ਪਾਣੀ ਦੇ ਵਿੱਚ ਡੁੱਬ ਗਿਆ ਤਾਂ ਇਹਨ। ਐਸ ਨੂੰ ਮੋਟਰਸਾਈਕਲ ਪਰ ਤੇ ਉਤਰਿਆ ਏ।
ਸਾਫ਼ ਕਰਵਾ ਦੇ।
ਸਾਫ਼ ਦੀ ਕਿਆ ਲੋੜ ਹੈ ਇਹਨੂੰ? ਮੈਂ ਧੋਤਾ ਫੇਰ ਸਾਲਾ ਟੂਟੀ ਥੱਲੇ।
ਲੈ ਲੈ।
ਟੂਟੀ ਥੱਲੇ ਧੋਤਾ ਮੈਂ ਫੇਰ, ਚੱਲਦਾ ਹੀ ਉੱਕਣਾ ਹੀ ਠੀਕ ਹੈ। ਫੇਰ ਧੁੱਪ ਮੈਂ ਰੱਖਤਾ, ਸੁੱਕ ਸੱਕ ਗਿਆ ਇਹ।
ਧੁੱਪ ਕਿਹੜੀ ਨਿਕਲੀ ਅੱਜ?
ਧੁੱਪ ਪੈ ਗਈ ਤੀ 3 ਕੁ ਵਜੇ ਤੇ ਧੁੱਪ ਪੈ ਗਈ ਤੀ। 1 ਵਜੇ ਸੇ ਬੱਦਲ ਰਿਹਾ। ਮੈਂ ਕਿਹਾ ਲੈ ਵੀ ਗਿਆ ਕੰਮ 12-13 ਹਜ਼ਾਰ ਖੂਹ ਚ।
ਗਿਆ ਹੋਈ ਆ, ਬਸ ਥੋੜੇ ਜਿਹੇ ਕੱਢਣੇ ਨੇ।
ਉਹ ਬਸ ਨਹੀਂ ਜਾਂਦਾ, ਇਹਦਾ ਜਦੇ ਬੰਦ ਹੋ ਜਾਂਦਾ ਜੇ ਹੁਣ ਆਉਂਦਾ। ਉਹ ਇੰਨੀ ਛੇਤੀ ਨਹੀਂ ਪਾਣੀ ਪੈਂਦਾ ਯਾਰ, ਇੰਨੀ ਛੇਤੀ ਪੈ ਗਿਆ ਪਾਣੀ ਬਸ ਫਿਰ। ਇਹ ਇੰਨੀ ਛੇਤੀ ਪਾਣੀ ਪੈ ਜੂ ਇਹਦੇ ਚ। ਇਹ ਕਹੀਆਂ ਬਹੁਤ ਲੋਟ ਆ ਸਟੀਲ ਦੀਆਂ। ਤਾਂ ਖੁਰਪੇ ਹੀ ਪਏ ਸਾਲੇ। ਇੱਕ ਬੰਦਾ ਆਉਣੇ ਵਾਲਾ ਜਾਂ ਉਹਨੂੰ ਵੀ ਲਾਉਣਾ ਸੀ। ਸਾਹ ਸਾਫ਼ ਕਰਕੇ ਜਾਣਾ ਅੱਜ, ਚਾਹੇ ਹਨੇਰਾ ਹੋ ਜਾਵੇ ਅੱਜ। ਮੱਕੀ ਨੂੰ ਕਹਿ ਦਿੱਤਾ ਉਹਨੂੰ?
ਹੈਂ?
ਮੱਕੀ ਨੂੰ?
ਮੱਕੀ ਕਹਿਤੀ।
ਹਾਂ।
ਮੈਂ 1.5 ਕੁ ਵਿੱਘੇ ਦਾ ਲਿਆ ਹਲੇ, ਬਾਕੀ ਬਾਅਦ ਮੈਂ ਲਿਆਉਂਗੇ।
ਆਹੋ, 1.5 ਵਿੱਘੇ ਦੀ ਲਿਆਵੇ। 1.5 ਵਿੱਘੇ ਦੀ 14-15 ਕਿੱਲੋ। 14 ਕਿੱਲੋ ਬਹੁਤ ਹੈ, ਸੰਘਣਾ ਬੀਜ ਹੋ ਜੂਗਾ ਇਹ ਨਾ।
ਵਿੱਘੇ ਚ 15 ਕਿੱਲੋ ਸਿਰਮਾ।
ਉਹ 14 ਕਿੱਲੋ 2-1.5 ਵਿੱਘੇ ਦੇ ਵੱਧੇ ਆ ਯਾਰ। ਦੁਕਾਨ ਵਾਲਾ ਤਾਂ ਪਹਿਲੇ ਵੱਧ ਦੱਸਦਾ ਵੀ ਇੰਨੀ ਪਾਓ। ਸਵੇਰ ਨੂੰ ਕਰਨੀ ਸਪਰੇਅ ਗੰਨੇ ਨੂੰ ਜਿਹੜਾ ਰਹਿੰਦਾ। ਸ਼ਾਮ ਨੂੰ ਹੁਣ ਟੈਂਕੀ ਭਰ ਕੇ ਪਾਣੀ ਦੀ ਖੜਾ ਲੈਣੀ। ਸਾਜਰੇ ਕਰਕੇ ਆਉਣੀ ਆ ਵੀਰ। ਹੈਂ? ਹੋਰ ਕੀ, ਅੱਜ ਜਸਵੀਰ ਦੀ ਕਣਕ ਰਹਿ ਗਈ। ਰਾਤ ਅਸੀਂ ਵੀ ਪਾਰਟੀ ਖਾਣ ਜਾਣਾ ਤਾ ਮੋਟਰ ਪਰ, ਗੱਗੇ ਦਾ ਜਨਮ ਦਿਨ ਤਾ। ਭਈਏ ਸਾਲੇ ਮੁੱਕਰ ਗਏ।
ਭਈਏ ਸਿਰੇ ਦਾ ਲਿਆਂਦੇ, ਉਹ ਸਿਰੇ ਦਾ ਲਿਆਂਦੇ ਵਾ ਭਈਏ। ਇੱਥੇ ਉਤਰ ਕੇ ਥੱਲੇ ਆ ਕੇ ਦੂਏ ਨੇ ਮਗਰਾ ਤੇ ਜਿਹੜੇ ਕਣਕ ਵੱਢਦੇ ਤੇ। ਕਹਿੰਦੇ ਹੈਂ?
ਪਾਰਟੀ ਨਹੀਂ ਕਰੀ ਅੱਜ। ਉਹਨੇ ਪਾਰਟੀ ਕਰੀ ਹੋਣੀ ਜਨਮ ਦਿਨ ਦੀ।
ਹੁਣ ਕਾ ਖਾ ਕੇ ਆਇਆ ਨੀਚੇ ਬੈਠ ਕੇ?
ਉਹ ਤਾਂ ਚੱਲ ਊਂ ਹੈ, ਉਹ ਤਾਂ ਚੱਲਦੀ।
ਉਹਦਾ ਕੀ ਮਤਲਬ ਹੈ? ਪਾਰਟੀ ਤਾਂ ਪਾਰਟੀ ਹੋਵੇ। ਹੋਰ ਕਹਿੰਦਾ ਇੱਥੇ ਕੀ ਖਾਣਾ ਤਾਂ? ਸਮੋਸੇ ਵਾਲੇ ਠੰਡੇ ਦੀ ਮਾਰ ਆ ਤੁਸੀਂ, ਹੋਰ ਕਿਆ ਹੈ? ਹੈ ਕਿ ਨਹੀਂ? ਲੈ, ਇੱਕ ਤਾਂ ਖਾਲ ਹੋ ਗਈ ਨਾ ਸਾਫ਼, ਆਪਾਂ ਨੂੰ ਪਨੀਰੀ ਨੂੰ ਵੀ ਲੋੜ ਰਹਿਣਾ, ਨਾਲੇ ਨਾਲ ਮਿੱਟੀ ਲਾ ਦੂੰਗਾ ਮਾੜੀ ਮਾੜੀ, ਠੀਕ ਨੀ? ਮਾੜੀ ਮਾੜੀ ਮਿੱਟੀ ਲਾ ਦੂੰਗਾ, ਐਨ ਵਧੀਆ ਬਣ ਜਾਣਾ। ਇਹ ਤਾਂ ਸਾਲੀ ਰਾਤ ਨਾ ਜੇ ਭਈਏ ਮੰਨਦੀ ਸੀ, ਨਿਕਲ ਗਈ ਸੀ ਰਾਤ, 1 ਘੰਟਾ ਲੱਗਣਾ ਤਾਂ ਸਾਰਾ ਹੀ। ਹੁਣ ਅੱਜ ਉਹਦਾ ਫੇਰ ਸਾਲੀ ਜਾਨ ਮਾਲ ਦੀ ਫੇਰ ਰਹਿ ਗਈ। ਹੁਣ ਫੇਰ ਫੋਨ ਆਇਆ ਤਾਂ ਮੈਂ ਭਾਈ ਸਵੇਰ ਨੂੰ ਦੱਸ ਦਿਓ, ਸਵੇਰ ਨੂੰ ਕੱਢ ਦੂੰਗੇ। ਮੈਂ ਭਈਆਂ ਨੂੰ ਪੁੱਛ ਪਹਿਲਾਂ, ਹੈ ਕਿ ਨਹੀਂ? ਮੈਂ ਭਈਆਂ ਨੂੰ ਪੁੱਛ ਲਾ ਉਹਨਾਂ ਨੂੰ ਵੀ ਜੇ ਮੰਨਦੇ ਆ, ਹੁਣ ਕੱਢ ਆਉਂਗੇ, ਨਹੀਂ ਸ਼ਾਮ ਨੂੰ ਸਵੇਰੇ ਸਹੀ। ਪਰ ਮੌਸਮ ਤਾਂ ਹੁਣ ਫੇਰ ਖਰਾਬ ਹੋਣ ਲੱਗ ਗਿਆ ਯਾਰ। ਬੂਟਿਆਂ 'ਚ ਕਣਕ ਬਹੁਤ ਖੜੀ ਆ, ਜਾਂ ਇੱਥੇ ਨੂੰ ਦੇਖੀ ਮੈਂ ਕੱਲ੍ਹ ਆ ਭੋਲੂ ਦੇ ਖੇਤਾਂ ਦੇ ਪਰਾਂ ਨੂੰ ਸਾਰਾ ਹੀ ਬੂਟਾ ਉੱਥੇ। ਹਾਂ।
ਦਾਦਾ ਦਾ
ਇੱਧਰ ਸੁੱਟਦੇ, ਇੱਥੇ ਐ ਵਾਹੁਣਾ ਹੁਣ। ਇੱਧਰ ਸੁੱਟਦੇ, ਇੱਧਰਲਾ ਵਾਹੁਣਾ ਸੀ।
ਗਲ ਨਹੀਂ ਪਾਇਆ ਜੀ।
ਨਾ, ਨਾ, ਗਲੇ ਪਾਇਆ ਤਾਂ ਜਦ ਮੈਨੂੰ ਕਹਿ ਤਾ ਤਾਂ ਮੇਰੇ ਗਲੇ ਪੈ ਗਿਆ।
ਨਾ, ਮੈਂ ਇਹ ਕਿਹਾ, ਮੈਂ ਕਿਹਾ ਤੁਸੀਂ ਉਦੋਂ ਉਰੇ ਫੇਰ ਕੇ ਟਰੈਕਟਰ ਲੰਘ ਗਿਆ ਉੱਪਰ ਨੂੰ।
ਮੈਂ ਨਹੀਂ ਗੇਰਿਆ ਹੈਗਾ, ਗੇਰਨੇ ਵਾਲਾ ਕੋਈ ਹੋਰ ਹੈ ਤਾਂ।
ਬੱਸ ਫਿਰ ਹੋਰ ਗੇਰ ਕੇ ਗਿਆ ਹੋਣਾ ਕੋਈ।
ਇਹ ਤਾਂ ਹੁਣ ਡਰਾਈਵਰ ਨੇ ਦੇਖ ਕੇ ਪਾਉਣਾ ਖੇਤ 'ਚ ਵੀ ਕਿਆ ਪਿਆ।
ਡਰਾਈਵਰ ਨੂੰ ਦੇਖਦਾ ਰਾਤ ਨੂੰ।
ਦੇਖ ਲਿਆ ਮੈਂ, ਤਾਂ ਹੀ ਬਚ ਗਿਆ, ਦੇਖ ਲਿਆ।
ਨਾ ਦੇਖਿਆ ਹੁੰਦਾ ਫੇਰ ਕਿੱਥੇ
ਇੱਕ ਲਾਈਟ ਇੱਕ ਬਲਦੀ ਸੀ ਉਹਦੀ।
ਉਹ ਜਿਹੜਾ ਚੱਕ ਤੇ ਅੰਨਾ ਫੌੜ।
ਹੁਣ ਪਰੌਣੀ ਕਰਨਾ ਪਊਗਾ ਨਾ।
ਅਸੀਂ ਦੋ ਤਿਆਰੀਆਂ ਪਰ ਹੈ।
ਪਾਣੀ ਲਾ ਦੇਣਾ।
ਇਹਨੂੰ ਮੱਕੀ ਬੀਜ ਕੇ ਕੱਢ ਕੇ ਸਾਈਡ ਪਾਣੀ ਲਾ ਦੇਣਾ ਪਤਲਾ ਪਤਲਾ।
ਉਹ ਜਿਵੇਂ ਰਾਜੂ ਬਾਈ ਨੇ ਬੀਜੀ ਵੀ ਉੱਧਰ ਆਓ।
ਹਾਂ, ਜੇ ਹੁਣ ਅਸੀਂ ਪਾਣੀ ਲਾਤਾ ਫਿਰ ਲੇਟ ਹੋ ਜਾਣੀ।
ਫਿਰ ਲੇਟ ਹੋਣਾ, ਸਹੀ ਗੱਲ ਹੈ।
ਫਿਰ ਇੱਕ ਹੈ ਖਾਦ ਤੇ ਅਸੀਂ ਪਨੀਰੀ ਨੂੰ ਵੀ ਕੰਮ ਲੈਣਾ ਇਹ ਤੇ। ਇੱਧਰ ਪਨੀਰੀ ਬੀਜੂਗੇ ਧਾਨਾਂ ਦੀ। ਮੈਂ ਇਹਨੂੰ ਸਾਫ਼ ਹੀ ਕਰ ਦਿੰਦੇ ਹੁਣ, ਠੀਕ ਨਹੀਂ?
ਇਹ ਦੇਖ ਲੈ, ਕਣਕ ਦਾ ਕੰਮ ਨਿਬੜਿਆ ਨਹੀਂ, ਜੀਰੀ ਦੀ ਪਨੀਰੀ ਦੀ ਪਹਿਲਾਂ ਫਿਕਰ।
ਬਾਈ ਆਹੀ ਹੈ ਹੁਣ, ਜ਼ਿਮੀਂਦਾਰ ਤਾਂ ਆਹੀ ਕੁਛ ਹੈ।
ਮੈਂ ਤਾਂ ਆਹੀ ਕਹਿੰਦਾ।
ਇੱਕ ਕੰਮ ਤੇ ਵਿਹਲੇ ਨਹੀਂ ਹੋਏ, ਦੂਏ ਕੰਮ ਦੀ ਤਿਆਰੀ ਹੋ ਗਈ।
ਤਿਆਰੀ ਨਾਲ ਦੀ ਨਾਲ ਸ਼ੁਰੂ ਹੋ ਗਈ।
ਹੋਰ ਕਿਆ।
ਕਰਮ ਆਪਣੇ ਆਪਣੇ ਕਰਨੇ ਪੈਣੇ ਆ।
ਹੋਰ।
ਹਾਂ, ਖਾਲ ਨਿਕਲਦੀ ਜਾਂਦੀ ਹੈ ਨਾ, ਨਿਖਰਦੀ ਹੁਣ ਬਾਹਰ ਨੂੰ।
ਹਾਂ, ਸਾਲੀ ਕੱਢ ਦੇਣੀ ਆਂਡੇ ਵਰਗੀ ਅਸੀਂ। ਤੇ ਮਿੱਟੀ ਲਾ ਜੂਗੀ ਸਾਫ਼ ਪਰ ਹੋਰ। ਹਾਂ। ਪਾ ਕੇ ਬਾਹੁਣਾ ਤਾਂ ਇਹ ਮਿੱਟੀ ਲਾ ਦੂੰਗੀ ਮਾੜੀ ਮਾੜੀ।
ਹਾਂ, ਹਾਂ।
ਉਛਲਦੀ ਆ ਥੋੜੀ ਜਿਹੀ। ਸਿੱਧਾ ਕਰਦੀ ਰਾਤ ਨੂੰ।
ਸਿੱਧਾ ਹੀ ਹੈ ਜੀ।
ਸਿੱਧਾ ਹੀ ਹੈ।
ਕਿਤੇ ਕੱਲ੍ਹ ਨੂੰ ਕਹੇ
ਪੈਰ ਵੱਢ ਹੋ ਗਿਆ।
ਖਾਲ ਤਾਂ ਹੋ ਗਈ ਸਾਫ਼ ਯਾਰ, ਹੈ? ਖਾਲ ਤਾਂ ਬਣ ਗਈ ਐਨ। ਇੱਧਰ ਮਾਰੀ ਨਾ। ਉਹ ਪਹਾੜੀ ਲਸਣ ਹੈ। ਹੱਸ ਵੀਰ। ਓਏ, ਉਹ ਪਹਾੜੀ ਆ, ਦੇਖ ਲੈ, ਜੋ ਕੁੜੀ ਹਰਾ ਖੜਾ ਹੈ। ਜਿਹੜਾ ਦੇਸੀ ਉਹ ਪੱਕ ਗਿਆ। ਜਿਹੜਾ ਆਪਣਾ ਦੇਸੀ ਲਸਣ ਉਹ ਵਧੀਆ, ਇਹ ਪਹਾੜੀ ਹੈ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਥੋੜੇ ਲੋਟ ਦਾ ਇਹ ਤਾਂ। ਬੜੀ ਬੜੀ ਲਸਣ ਦੀ ਪੋਥੀ ਹੈ ਇਹਦੀ।
ਇਹ ਵਧੀਆ ਕਿ ਆਪਣੇ ਵਾਲਾ ਵਧੀਆ?
ਆਪਣੇ ਵਾਲਾ ਵਧੀਆ ਦੇਸੀ ਲਸਣ। ਹਾਂ, ਇਹਨੂੰ ਦੇਖ ਲਈ ਪੋਥੀ ਜੱਬ ਕੇ, ਉਹਦੀ ਦੇਖੀ ਆਪਣੇ ਵਾਲੇ ਦੀ, ਦੂਏ ਦੀ। ਜਿਹੜਾ ਆਪਣਾ ਬੀਜ ਆਪਣਾ ਪਹਿਲਾਂ ਲੱਗਦਾ ਆਪਣਾ। ਇਹ ਪਹਾੜੀ ਆ, ਇਹ ਹਰਾ ਹੀ ਰਹਿੰਦਾ ਇੱਕ ਨਹੀਂ। ਯਾਰ ਇਹਨੂੰ ਚਾਹੇ ਮਹੀਨੇ ਥਾਈਂ ਪੱਟੀ। ਉਹ ਪੱਟ ਹੋਰੇ। ਉਹ ਵਧੀਆ ਲਸਣ। ਇਹਦਾ ਇੱਕ ਮੇਰੀ ਗੱਲ ਸੁਣ ਲੈ ਵੀ ਛਿੱਲਣਾ ਸਿਖਾਲਾ ਤੀਵੀਆਂ ਨੂੰ, ਹੋਰ ਕੁਛ ਨਹੀਂ ਹੈਗਾ ਇਹਦਾ। ਇਹਦੀ ਪੋਥੀ ਬੜੀ ਹੈ, ਹੋਰ ਕੁਛ ਨਹੀਂ ਹੈਗਾ ਇਹਨੂੰ। ਪਹਿਲਾਂ ਕਹਿੰਦਾ ਦਮ ਦੇ ਕੇ ਚਾਰ ਕੁ ਪੋਥੀਆਂ ਪਾਓ, ਮੋਟੀਆਂ ਜਿਹੀਆਂ ਪੋਥੀਆਂ ਹੁੰਦੀਆਂ ਇਹਦੀਆਂ, ਛਿੱਲ ਕੇ ਪਾਸੇ। ਆਹ ਕਹੀ ਦਿੰਦਾ ਮੈਨੂੰ।
ਠੀਕ ਹੈ ਇਹ।
ਹੈਂ?
ਨੱਪ ਦੇ ਬਸ। ਅੱਧੀ ਖਾਲ ਸਾਫ਼ ਹੋ ਗਈ, ਅੱਧੀ ਕੁ ਰਹਿ ਗਈ।
ਲੱਗਿਆ ਰਹਿ ਤੂੰ ਹੁਣ, ਜਾਨੂੰ ਮੂੰਹ ਨੂੰ ਮੂੰਹ ਦਿਖਦਾ, ਲੱਗਿਆ ਰਹਿ ਬਸ। ਜਾਂ ਮੂੰਹ ਨੂੰ ਮੂੰਹ ਦਿਖਣ ਤੇ ਅੜ ਕੇ ਝਾੜ ਨੂੰ ਚੱਲੂਗੇ।
ਆਹੋ।
ਮੱਛਰ ਨੇ ਵੀ ਵਿਹਲਿਆਂ ਦੇ ਹੀ ਦੰਦੀਆਂ ਵੱਢਦਾ, ਮੱਛਰ ਵੀ ਕੰਮ ਵਾਲਿਆਂ ਦੇ ਨਹੀਂ ਵੱਢਦਾ, ਜਾਂ ਕੰਮ ਕਰਦੇ ਆ।
ਆਹ ਕਹੀ ਵਧੀਆ ਹੈ।
ਹੈਂ?
ਆਹ ਤਾਂ ਕੁਛ ਨਹੀਂ ਹੈਗੀ।
ਉਹ ਚੰਡਣੇ ਵਾਲੀ ਆ ਇਹ ਯਾਰ। ਇਹਨੂੰ ਦੰਦੇ ਪਏ ਵੇ ਦੇਖ ਮੂਹਰੇ। ਐਂ ਕਰ, ਇਹਨੂੰ ਰੱਖ ਦੇ, ਇਹਨੂੰ ਤਿੱਖੀ ਕਰੂੰਗਾ ਕੱਲ੍ਹ ਨੂੰ। ਐ ਨਾਲ ਸਾਫ਼ ਕਰੀ ਜਾ, ਮੈਂ ਵਿੱਚ ਦੇ ਬਾਹਰ ਮਾਰੀ ਜਾਣਾ। ਹੈਂ? ਉਹ ਸਹੀ ਕਰ ਦਿੱਤਾ ਬੱਲੇ ਤੇ। ਇਹਦਾ ਖੁਰਪਾ ਵਰਗੀ ਆ ਕਹੀ। ਇਹਨੂੰ ਦੰਦਾ ਪਿਆ ਹੋਇਆ ਇਹਦੇ। ਆ ਦੇਖ। ਇਹ ਦੰਦੇ ਪਾਏ ਹੋਏ ਆ। ਦੁੱਲੇ ਭਰ ਜਾਊਂਗਾ ਕੱਲ੍ਹ ਨੂੰ। ਉਹਨੇ ਬਣਾ ਲੈਣੀ ਐਨ ਕਿਰਪਾਨ ਵਰਗੀ। ਆਇਆ, ਆਇਆ ਸ਼ੁਗਲੇ, ਵਿਹਲੇ ਹੋਏ ਪਏ ਆ। ਓਏ।
ਪਨੀਰੀ ਬੀਜੂਗੇ ਹਟ।
ਹਾਂ, ਹਾਂ, ਆਹ ਕਰਦੀ ਆ ਤਿਆਰੀ।
ਕਰਤੀ ਤਿਆਰੀ ਪਨੀਰੀ ਦੀ।
ਹੋਰ?
ਤੇ ਹੁਣ ਤਾਂ ਬੀਜ ਕੇ ਡੱਬਿਆ ਵਾ।
ਲਿਆਂਦਾ।
ਡੱਬਿਆ ਵਾਲੀ?
ਨਾ, ਨਾ, ਲਿਆਂਦਾ, ਮੈਂ ਪਾਣੀ ਖਾਲ ਨੂੰ ਮਿੱਟੀ ਮੁੱਟੀ ਲਾ ਦੀ, ਇੱਧਰ ਮੱਕੀ ਬੀਜਣੀ ਹੈ।
ਕਿਆਰੀ ਬਣਾ ਲਈ ਨਾ, ਹਲੇ ਨਹੀਂ ਬੀਜਦੇ।
ਇੱਧਰ ਬੀਜਣੀ ਆ ਪਨੀਰੀ ਤਾਂ ਅਸੀਂ। ਹਾਲ ਦੀ ਬੀਜਣੀ।
ਪਨੀਰੀ ਬੀਜਣੀ ਹੈ।
ਕੋਈ ਬੀਜ ਬੂਜ ਲਿਆਂਦੇ? ਇੱਕ ਬੀਜ ਰਹਿੰਦਾ, ਉਹ ਲਿਆਉਣਾ ਜਾਂ।
20 ਮਈ ਤੱਕ ਪਨੀਰੀ ਬੀਜੂਗੇ। 20 ਜੂਨ ਤੇ ਬਾਅਦ ਜੀਰੀ ਲਾਉਣੀ।
ਲਾਈਟ 15-16 ਦਾ ਲਾਈਟ ਆਉਂਦੀ ਆ।
ਬਸ 20 ਜੂਨ ਤੇ ਬਾਅਦ।
20 ਜੂਨ ਤੇ ਬਾਅਦ ਹੀ ਲਾਉਣੀ ਆ।
ਅਸੀਂ ਤਾਂ ਦੇਖ ਲਿਆ ਬਾਈ ਪਿਛਲੇ ਸਾਲ।
ਯਾਰ ਮੈਂ ਕਹਿੰਦਾ ਜਿੰਨੀ ਜੀਰੀ ਪਿਛੇਤੀ ਲਾਉਣੀ ਪਤਾ ਝਾੜ ਗੱਬਾ ਰਵੇ ਨਾ ਲੇਟ ਪਾਉਂਦੀ।
ਗੱਬੇ ਜੇ ਗੱਬੇ ਜੇ ਰਹੇ। ਨਾਲੇ ਪਾਣੀ ਲਾਈਟ ਦੀ ਟੈਨਸ਼ਨ, ਜਨਰੇਟਰ ਲਾਉਣਾ ਪੈ ਜਾਂਦਾ, ਫਿਰ ਪੰਗਾ ਪੈ ਜਾਂਦਾ।
ਹਾਂ, 26 ਵੀ ਲਾਉਣੀ ਆ ਆਪਾਂ, ਦੋ ਚਾਰ ਦੋ ਤਿੰਨ ਕਿੱਲੇ 26 ਦੇ।
ਹੁਣ ਤਾਂ ਜੱਗੇ ਦੇ ਗੁਆਂਢੀ ਬਣ ਗਏ।
ਆ ਜੱਗੇ ਦੇ ਕੋਲ ਆ ਗਏ ਹੁਣ ਫੇਰ।
ਓਏ, ਉਹਦਾ ਜੱਗੇ ਨੱਕਾ ਮੋੜ ਦੇ ਕਰਨਾ ਚਾਹੀਦਾ ਬਾਈ।
ਨੱਕਾ ਦਾ ਮੋੜ ਦਿੰਦੇ ਪਰ ਡੋਬਾ ਨਾ ਆਵੇ।
ਬੜਾ ਨੱਕਾ ਨਹੀਂ ਬੰਦ ਹੁੰਦਾ ਹੈਗਾ।
ਫੇਰ ਨਹੀਂ ਦਿਖਦਾ ਵੀ ਉੱਤੇ ਡਾਲ ਕਿੱਥੇ ਆ, ਮੋਟਰ ਕਿੱਥੇ ਹੈਗਾ।
ਜਿਹੜਾ ਐਤਕੀ ਆ ਗਿਆ ਤਾਂ, ਜਿਹੜਾ ਐਤਕੀ ਨੱਕਾ ਆ ਗਿਆ ਤਾਂ ਉਹਤੇ ਬਚਾਓ ਰਹੇ।
ਹੋਰ ਉਹਦਾ ਬਚਾਓ ਰਹੇ ਉੱਥੇ ਬਸ। ਹੈ ਵੀ ਕੱਕਾ ਰੇਤਾ ਹੀ ਲਾਇਆ ਹੋਇਆ, ਕੱਕਾ ਹੀ ਰੇਤਾ ਹੈ।
ਕਿਸ਼ਤੀ ਚੱਲ ਪਈ ਦੀ ਐਤਕੀ ਤਾਂ ਉੱਤੇ।
ਬਹੁਤ ਸਾਰਾ ਬੁਰਾ ਹਾਲ ਹੋਇਆ ਬਾਈ।
ਕਹਿੰਦੇ ਬਹੁਤ ਗਏ ਤਾਂ ਹੈ ਨਹੀਂ, ਦੇਖ ਕੇ ਆਉਣਾ। ਕਹਿੰਦੇ ਥੈਲੇ ਲਾ ਕੇ ਨਾ ਅੰਦਰ ਉਹਨਾਂ ਨੇ ਥੈਲੇ ਥੈਲੇ ਲਾ ਕੇ ਕਹਿੰਦੇ ਪੱਥਰ ਲਾਤਾ,
ਬਹੁਤ ਵਧੀਆ ਬਣਾਈ ਵੀ ਅੰਦਰ ਨੂੰ
ਕਿੱਥੇ ਨਦੀ ਤੇ
ਤੀਆਂ ਲਾਤੇ।
ਲਾਏ ਹੋਏ ਆ, ਨਦੀ ਘਮਾਈ ਹੋਈ ਆ।
ਹਾਂ, ਮੈਂ ਦਿਨ ਵੀ ਗਿਆ ਕਿਤੇ ਤੈਨੂੰ ਬਸ ਰਹਿ ਗਿਆ, ਟਿੱਕੀ ਬਣ ਗਈ ਹੁਣ।
ਬਾਅਦ ਆ ਗਿਆ 10 ਮਿੰਟ।
ਹੁਣ ਤਾਂ ਮੌਸਮ ਠੀਕ ਹੈ।
ਹੁਣ ਤਾਂ ਸਹੀ ਹੋ।
ਇਹਦਾ ਕੁਝ ਨਹੀਂ ਪਤਾ ਹੈਗਾ, ਇਹ
ਹਾਂ
ਬਾਕੀ ਪਤਾ ਕੋਈ
ਮੌਸਮ ਸਹੀ ਓ ਦਿਖਾਉਂਦਾ ਉਦੋਂ ਦਾ ਬੱਦਲ ਬਾਈ।
ਹਾਂ, ਪਾਸੋਂ ਮੈਂ ਵੀ ਪੈਂਦਾ ਪਰਸੋਂ ਦਾ, ਦੇਖ ਲੈ ਤੂੰ, ਪਾਸ ਪਾਈ ਚੱਲਦੀ ਥਲੀ ਨਾਲ।
ਚਲੋ ਫਿਰ ਵੀ ਬਚਾਓਗੇ, ਇੰਨਾ ਨਹੀਂ ਪਿਆ, ਪਰ ਹੁਣ ਡਰਾਈ ਜਾਂਦਾ।
ਹਾਂ,
ਲੈ ਆ ਮੀਂਹ ਪੈਂਦੇ ਜੇ ਵਢਾਈ ਸਵੇਰੇ।
ਮੀਂਹ ਪੈਂਦਾ ਪੜਾਈ ਆ, ਪੂਰਾ ਮੀਂਹ ਪੈਂਦਾ, ਦੇਖ ਲੈ ਤੂੰ।
ਫੇਰ ਆਓ ਕੰਮ ਨਿਬੜੇ ਪਰੇ।
ਮਾਂ ਤੂੰ ਵੜਦੇ ਇੱਥੇ ਤਾਂ ਕਿਤੇ ਤੇ ਫਲੀ ਮਸ਼ੀਨ ਵੀ ਨਹੀਂ ਆਉਣੀ। ਹਾਂ, ਵੱਢ ਗਿਆ ਪਰ ਥੋੜੀ ਥੋੜੀ ਲੱਗ ਗਿਆ ਤਾਂ ਹੈਗਾ ਥੋੜਾ ਟਾਈਮ, ਤਾਂ ਵੱਢਤੀ। ਕੱਲ ਵੱਢਣੀ ਸੀ ਸਾਲੀ, ਚੀਨੇ ਨੇ ਮਸ਼ੀਨ ਗਾਹਾਂ ਕੱਢ ਲੈ ਗਏ।
ਉਹ ਕਟਰ ਵਾਲਾ ਖੋਲ ਕੇ ਉੱਤੇ।
ਹਾਂ, ਗਾਹਾਂ ਕਹਿੰਦੇ ਵੱਢ ਵਾਲੀ ਵੱਢਣੀ ਆ।
ਹਾਂ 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 ਹਾਂ,
ਉਹ ਚੱਲ ਉਹਦੀ ਵੱਢ ਹੋ ਗਈ, ਆਪਣੇ ਤਾਂ ਐਡੀ ਹੈ ਨਹੀਂ ਦੀ ਇਹ।
ਆ ਉਹਦਾ ਵੀ ਜ਼ਰੂਰੀ ਤਾਂ
ਜੇ ਮੀਂਹ ਪੈ ਵੀ ਜਾਂਦਾ ਸਾਲੀ ਦੀਆਂ ਮੁੰਜਰਾਂ ਵੱਢ ਲੈਂਦੇ। ਹਾਂ, ਉਹਦੇ 5 ਕਿੱਲਿਆਂ ਦੀਆਂ ਥੋੜੋ ਵੱਢ ਹੋਣੀਆਂ ਦੀਆਂ।
ਮੁੰਜਰਾ ਇਹ ਤਾਂ ਨਹੀਂ ਹੈਗੀ, ਮੁੰਜਰਾ ਵੱਢ ਹੋਈ ਆ।
ਆਹ ਉੱਪਰ ਉੱਪਰ ਤੇ ਵੱਢ ਲੈਣੀ ਦੀ।
ਇਹਦਾ ਗਾਂ ਰੱਮ
ਉਹਦੇ 5 ਕਿੱਲਿਆਂ ਦੀਆਂ ਕਿੱਥੇ ਵੱਢ ਲੈਂਦੇ ਯਾਰ।
ਉਹਦਾ 5 ਕਿੱਲੇ
ਉਹ ਇਹਨੂੰ ਅੱਗੇ ਆ ਜੱਗੇ
ਇਹਦਾ ਕਿਆ ਵਿੱਘਾ ਹੈ, ਸਵਾ ਵਿੱਘਾ ਜਗ੍ਹਾ।
ਹੈ।
ਮੁੰਜਰ ਵਾਲੇ ਕੰਮ ਦੇਖਿਆ ਸੀ, ਵੱਡੀਆਂ ਬਥੇਰੀਆਂ।
ਉਹ ਤਾਂ ਉਹ ਵੀ ਹੋ ਜਾਂਦਾ ਕੰਮ।
ਇਹ ਜਾਂ ਸੇਬ ਹੁੰਦੀ ਸੀ ਜਾਂ ਮੁੰਜਰ ਹੀ ਵੱਢਣੀਆਂ ਪੈਂਦੀਆਂ ਚੋਈਆਂ ਦੀਆਂ। ਹੈਂ, ਇਹ ਮਹਾ ਧਾਨ ਨਹੀਂ ਹੈਗੇ ਵੀ ਮੁੰਜਰ ਝੋਲੀਆਂ ਪਾਈਆਂ ਨਹੀਂ ਵੱਢ ਕੇ। ਇਹਦਾ
ਦੋ ਕੁ ਦਿਨ ਦੇ ਕੰਮ ਤਾਂ 2 ਕੁ ਦਿਨ ਹੋਰ ਦੇ ਦਿੰਦਾ, ਸਭ ਦਾ ਨਿਬੜ ਗਿਆ ਤਾਂ। ਦੋ
ਹਾਂ, ਇਹ ਤਾਂ ਸਾਲੀ ਕਣਕ ਦੀ ਬਾਲਾ ਮੂਹਰੀਆਂ ਨਹੀਂ ਵੜ ਕੇ ਗਾਂ ਕੋਲ ਨੂੰ ਨਿਕਲਦੀ ਆ।
ਇਹ ਤਾਂ ਹੈ।
ਹਾਂ, ਉਰੇ ਆ ਜਾਂਦੀ ਆ ਇੱਥੇ।
ਉੱਪਰ ਨੂੰ ਚੜਦੀ, ਥੱਲੇ ਨੂੰ ਨਹੀਂ ਜਾਂਦੀ ਫੇ, ਥੱਲੇ ਨੂੰ ਨਹੀਂ ਜਾਂਦੀ ਫਿਰ, ਉੱਪਰ ਨੂੰ ਹੀ ਆਉਂਦੀ ਆ।
ਹਾਂ, ਉੱਪਰ ਨੂੰ ਆਉਂਦੀ ਆ ਇਹ। ਹਾਂ,
ਗਿਆ ਜੀ।
ਹੈਂ, ਗਿਆ ਸੂਰਜ ਬਸ। ਸਵੇਰ ਨੂੰ ਮਹਾਰਾਜ ਸੁੱਖ ਦਾ ਦਿਨ ਆਵੇ, ਐ ਸੁੱਕ ਪਕਾ, ਐ ਧੁੱਪ ਨਿਕਲੀ ਵੀ ਹੋਵੇ, ਹੈ ਕਿ ਨਹੀਂ?
ਕਿਆ
ਆ ਬੱਦਲ ਜਿਹੜਾ ਦੇਖਣ ਸਵੇਰ ਨੂੰ।
ਤਿਆਰੀ ਕੀ ਹੈ
ਤੂੜੀਆਂ ਦਾ ਕੰਮ ਨਿਬੜੂਗਾ, 10 ਦਿਨ ਰਹਿ ਗਏ, ਚੱਲ ਗਿਆ 10 ਦਿਨ ਬਾਅਦ ਸਭ ਤੂੜੀ ਬਣ ਜੂਗੀ।
ਤੂੜੀ ਵਾਲੀ ਮਸ਼ੀਨ ਹੈ ਬਹੁਤ, 10 ਕੁ ਦਿਨ ਚ ਭਰੋਸਾ ਖਾ ਲੈਣਾ।
ਹੁਣ ਅੱਗੇ ਕੱਲ ਨਹੀਂ ਚੱਲੀ, ਅੱਜ ਨਹੀਂ ਚੱਲੀ, ਕੰਮ ਚੱਲਦਾ ਹੀ ਨਹੀਂ ਯਾਰ, ਹੁਣ ਫਾਇਦਾ ਕਿਆ ਉਹਦਾ?
ਹਾਂ, ਕੱਲ ਵੀ ਦੁਪਹਿਰ ਦੇ ਬਾਅਦ ਹੀ ਚੱਲੂਗੀ
ਅੱਜ ਚੱਲੀਆਂ ਨਹੀਂ ਤੂੜੀਆਂ ਆਈਆਂ ਫੇਰ।
ਜੱਗਾ ਦਾ ਮੈਂ ਕਹਿੰਦਾ ਵਿਹਲਾ ਹੋ ਗਿਆ,
ਹੈ
ਕੱਲ। ਹਾਂ, ਮੈਂ ਨਵੇੜ ਥੋੜੀ ਉਹਦੀ ਆ।
ਹੋ ਗਿਆ ਜੱਗੇ ਵਿਹਲਾ।
ਕਹਿੰਦੇ ਗੈਸ ਬਹੁਤ ਪਾਉਣ ਲੱਗ ਗਈ ਹੁਣ ਤਾਂ, ਹੈਂ?
ਗੈਸ ਬਹੁਤ ਬਣ।
ਪਿੰਡ ਕਿੰਨੀ ਲਾਈਨ ਪਾ ਦੋ ਨਾ।
ਪਾ ਲਿਆ ਉਹ ਪੈਪ, ਘਰ ਨਹੀਂ ਨੇੜੇ ਕੋਈ, ਚਾਰ ਘਰਾਂ ਦੀ ਪੂਰੀ ਕਰ ਦੂਗਾ।
ਚਾਰ ਘਰਾਂ ਦੀ ਕਰ ਦੂ।
ਇੰਨੀ ਗੈਸ ਇੰਨੀ ਗੈਸ ਬਣ ਗਈ।
ਥੋੜੀ ਲਾਟ ਤਾਂ ਬਹੁਤ ਪਾਉਂਦੀ ਆ। ਹਾਂ।
5-10 ਮਿੰਟ ਚ ਜਿੰਨਾ ਚਲਾਉਂਦੇ ਆ, ਤਿੰਨ ਕੁ ਉਂਗਲ ਨੀਵਾਂ ਹੁੰਦਾ।
ਅੱਛਾ।
2 ਘੰਟੇ ਬਾਅਦ 6 ਉਂਗਲ ਚੱਕ ਹੋ ਜਾਂਦਾ।
ਓਏ ਇਹ ਨਾ ਮੇਰੀ ਗੱਲ ਸੁਣ ਲੈ, ਗੋਹਾ ਜ਼ਿਆਦਾ ਨਾ ਘੋਲੇ ਬਾਈ।
ਬੰਦ ਕਰਿਆ ਵਾ ਗੋਹਾ, 15 ਦਿਨ ਹੋ ਗਏ ਪਾਇਆ ਹੀ ਨਹੀਂ।
ਹਾਂ, ਗੋਹਾ ਨਾ ਜਦ ਗੈਸ ਘਟਦੀ ਜਦੇ ਗੋਹਾ ਘੋਲੋ, ਨਹੀਂ ਜ਼ਿਆਦਾ ਗੋਹਾ ਵੀ ਖਰਾਬ ਕਰਦਾ, ਜਦੋਂ ਰੋਜ਼ ਪਾਈ ਜਾਂਦੇ ਆਪਾਂ।
ਨੇੜੇ ਤੇੜੇ ਘਰ ਦਾ ਮੈਂ ਕਹਿੰਦਾ ਚਾਰ ਘਰਾਂ ਨੂੰ ਪੈਪ ਦੇ ਦੇ ਤਾਂ ਵੀ ਨਹੀਂ ਤਾਂ ਪੂਰੀ ਹੁੰਦੀ।
ਫਾਇਦਾ, ਫਾਇਦਾ ਯਾਰ।
ਜ਼ਿਆਦਾ ਬੜਾ ਨਾ।
ਫਾਇਦਾ ਏ।
ਲੈ ਫੜ ਬਾਈ ਓਏ।
ਹੁਣ ਨੇਤਰ ਨੇ ਲਿਆਂਦਾ ਤਾਂ ਉੱਧਰ ਇੱਥੇ ਦਿਖਾਉਣੇ ਨੂੰ।
ਖੰਭੇ ਹੈਗੇ, ਨਾਲ ਹੀ ਪਾ ਲਿਓ 5 ਰੁਪਏ ਮੀਟਰ ਵਾਲੀ ਆਪਣੀ ਲੱਗ ਲੱਗ।
ਇਹ ਨੇਤਰ ਲਾਉਣੇ, ਨੇਤਰ ਲਾਉਣੇ
ਇੰਨੀ ਲੰਬੀ ਗਾਰੰਟੀ ਨਹੀਂ ਦਿੰਦੇ ਹੈਗੇ।
ਨੇਤਰ ਲਾਉਣੇ ਨੂੰ ਫਿਰਦਾ ਅੰਦਰ ਯਾਰ। ਹੈਂ? ਉੱਥੇ ਨੇਤਰ ਲਾਉਣੇ ਨੂੰ ਫਿਰਦਾ ਅੰਦਰ ਇਹ। ਦੇਖ ਕੇ ਗਿਆ ਬੰਦਾ।
ਛੋਟਾ।
ਹਾਂ, ਕਹਿੰਦਾ ਪਤਾ ਵੀ ਨੀ ਲੱਗੂਗਾ।
ਕਹਿੰਦਾ ਪਤਾ ਵੀ ਲੱਗੂ, ਉੱਪਰ ਭੈਂਸਾਂ ਬੰਨ੍ਹਦੇ ਕਹਿੰਦਾ।
ਜੇ ਇਹਦੇ ਹੋ ਗਿਆ ਲੋਟ,
ਅਸੀਂ ਵੀ ਸਾਲਾ ਉੱਧਰ ਲਵਾ, ਸਾਡਾ ਜਗ੍ਹਾ ਵਾਧੂ ਉੱਧਰ।
ਬਹੁਤ ਜਗ੍ਹਾ।
ਅਸੀਂ ਤਾਂ ਜਦੇ ਲਵਾ
ਬਹੁਤ ਜਗ੍ਹਾ ਉੱਥੇ।
ਤੁਹਾਡਾ ਪੱਕਾ ਉਹ ਬਣ ਜਾਵੇ ਨਾ ਇੱਕ ਚਵੱਚਾ, ਜਿਹੜਾ ਗੋਹਾ ਨਿਕਲਦਾ, ਉਹਦੇ ਬਾਅਦ ਟੈਂਕਰ ਭਰ ਲੈ ਜਾ ਖੇਤ ਨੂੰ।
ਉਹਨੂੰ ਮੈਂ ਪੁੱਛਿਆ ਕਿ ਮੈਂ ਕਿੰਨਾ ਵੀ ਕਿੰਨਾ ਆ ਜਾਊਗਾ ਵਿੱਚ ਇਹਦੇ ਮੋਖ ਜੀ ਉਹ ਗੋਹਾ?
1000 ਲੀਟਰ ਆ ਜਾਂਦੀ।
ਕਹਿੰਦਾ 6 ਮਹੀਨੇ ਦਾ ਆ ਜਾਊਗਾ।
6 ਮਹੀਨੇ ਦਾ ਆਰਾਮ ਨਾਲ ਆ
ਕਹਿੰਦਾ 6 ਮਹੀਨੇ ਦਾ ਆ ਜਾਊਗਾ। ਮੈਂ ਹਾੜੀ ਸਾਉਣੀ ਵਾਲਾ ਕੰਮ ਚਾਹੀਦਾ ਸਾਨੂੰ ਫਿਰ। ਕਿ ਚੌਥੇ ਦਿਨ ਕੱਢਣਾ ਪਵੇ ਸਾਨੂੰ।
ਨਹੀਂ, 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 ਨਹੀਂ।
ਫਿਰ ਤਾਂ ਸਾਨੂੰ ਸਿਲੰਡਰ ਬਣਾਉਣਾ ਠੀਕ ਆ।
ਮੈਂ ਲਵਾ ਦੇਣਾ, ਸਬਸਿਡੀ ਵੀ ਹੈਗੀ ਤੇ ਫਿਰ।
ਹੈਗੀ ਹੈ।
ਨੇਤਰ ਦੇ ਦੇਖਦਾ, ਨੇਤਰ ਲਾਊਗਾ ਪੰਗਾ, ਹਟਦਾ ਨਹੀਂ।
ਕਹਿੰਦਾ ਤਾਂ ਹੈ।
ਲਾਉਣਾ ਹੈ ਮੈਨੂੰ, ਕਹਿੰਦਾ ਤੂੰ ਵੀ, ਮੈਂ ਕਿਹਾ ਤੇਰਾ ਤੇ ਚੈੱਕ ਕਰ ਲੈਂਦੇ ਪਹਿਲਾਂ ਮੈਨੂੰ, ਫੇਰ ਲਵਾਊਂ ਮੈਂ।
ਹੈ ਵਧੀਆ ਚੀਜ਼ ਆ।
ਹਾਂ, ਯਾਰ ਸਿਲੰਡਰ ਬਹੁਤ ਮਹਿੰਗੇ
ਪਹਿਲਾਂ ਲੋਟ ਨਹੀਂ ਲਾਇਆ, ਆਹ ਮਿਸਤਰੀ ਨੇ ਲਾਇਆ ਹੱਥ।
ਹੈਂ?
ਆਹ ਮਿਸਤਰੀ ਨੇ ਲਾਇਆ।
ਇਹ ਹੋਰ ਤਾਂ ਹੁਣ?
ਇਹ ਤਾਂ ਹੋਰ।
ਅੱਛਾ।
ਕਰਕੇ ਰਿਪੇਅਰ ਗਿਆ, ਅੱਧਾ ਭੰਨ ਕੇ ਦੁਬਾਰਾ ਬਣਾ ਗਿਆ।
ਅੱਛਾ।
ਪਰ ਗੱਲ ਬਣਾ ਗਿਆ।
ਕਲਾ ਦਾ ਫਰਕ ਹੁੰਦਾ ਜੱਗੇ।
ਕਲਾ ਦਾ ਫਰਕ ਹੁੰਦਾ।
ਇਹ ਤਾਂ ਹੈ ਹੋਊਗਾ ਯਾਰ।
ਕਿਸੇ ਦੇ ਹੱਥ 'ਚ ਗੁਣ ਹੁੰਦਾ ਹੈ।
ਕਿਸੇ ਦੇ ਹੱਥ 'ਚ ਗੁਣ ਹੁੰਦਾ ਹੈ।
ਬਖਸ਼ਿਸ਼ ਹੁੰਦੀ ਹੈ।
ਬਸ। ਆ ਪੰਜੀ ਚੱਕੋ ਉੱਥੇ। ਹੋ, ਪੰਜੀ ਚੱਕ ਦੇ।
ਪੰਜੀ ਨਾਲ ਕੱਢ ਲੈਣਾ ਤਾਂ
ਮਿੱਟੀ, ਮਿੱਟੀ। ਏਦਾਂ ਮਾਰ ਚੱਕ ਯਾਰ।
ਮਿੱਟੀ, ਮਿੱਟੀ ਫੇਰ ਨਿਕਲ ਜਾਣੀ।